हेलो गाइस, मेरे चाचू आए हुए हैं और हमने इसको रख लिया क्योंकि हम इनके साथ खेल सके और इनको थोड़ी भूख लग रही थी तो हम अमरूद लेने आ गए हैं यहाँ पर।
ਚੱਲੀਏ ਅਮਰੂਦ ਲੈਣ ਫਿਰ। ਕਿੱਥੇ ਖੇਡੇਗਾ ਬੈਟ ਬਾਲ?
ਚਲੋ ਅੱਗੇ ਚੱਲਾਂਗੇ, ਅੱਗੇ।
ਅੱਗੇ ਨਹੀਂ, ਉਹਨਾਂ ਦੇ ਨਹੀਂ ਆਂਦੇ ਆਪਾਂ।
ਕਿਉਂ?
ਹਮ।
ਉਹਨਾਂ ਨੂੰ ਬੁਲਾ ਕੇ ਲਿਆਵਾਂਗੇ ਸਾਰੇ ਹੈਂ?
ਕਿੰਨੀ ਦੂਰ ਆ ਗਏ ਫਿਰ ਵੀ ਆਪਾਂ। ਕਿੰਨੀ ਦੂਰ ਆ ਗਏ, ਹੋਰ ਅੱਗੇ ਨਹੀਂ ਜਾਂਦੇ ਮਾਂ ਆਪਾਂ।
ਥੋੜੀ ਤਾਂ ਦੂਰ ਹੈ ਯਾਰ ਆਪਾਂ।
ਪੂਰੀ ਖੇ ਬਸ ਉਹਨਾਂ ਤੋਂ ਕੀ ਕਰਾਂਗਾ।
ਤਾਜ ਵੀ ਆ ਗਿਆ।
ਉਹੀ ਤਾਂ ਜਿਹੜਾ ਭੱਜਿਆ ਡੰਡੇ ਨਾਲ।
ਨਾ, ਹੁਣ ਅਸੀਂ ਆ ਗਏ ਹਾਂ ਗੁਆਵਾ ਗਾਰਡਨ 'ਚ। ਆਹ ਦੇਖੋ
ਕਿੰਨੇ ਲੱਗ ਰਹੇ ਨੇ ਅਮਰੂਦ ਨਾ।
ਕਿੰਨੇ ਸਾਰੇ ਅਮਰੂਦ ਲੱਗ ਰਹੇ ਨੇ, ਆਹ ਦੇਖੋ।
ਬਸ ਹੱਥ ਨਾ ਲਾ, ਸਰਪੇ ਸਰਪੂ ਨਾ ਕਰੀ ਹੋਏ ਇਹਨਾਂ ਨੇ ਤੇ। ਕਿੰਨੇ ਲੱਗ ਰਹੇ ਨੇ, ਚੱਲੀਏ ਦਿਖਾਈ ਤੈਨੂੰ।
ਹੂੰ ਸੱਤ ਚਾਲ
ਸੱਤ ਸਾਲ ਹੋ ਗਏ, ਵਧੀਆ ਹੋ ਗਏ ਫਿਰ ਤਾਂ।
ਅੱਠ ਟਾਈਮ ਪਾ ਕਈ ਦਿਨ ਹੋ ਗਏ।
ਪੱਕ ਕਦੋਂ ਜਾਂਦੇ ਨੇ ਇਹ?
ਹਾਂ,
ਪੱਕ ਕਦੋਂ ਜਾਂਦੇ ਨੇ?
ਆ ਤਾਂ ਅਗਲੇ ਸਾਲ ਪੱਕੂਗਾ ਜਿੱਦਾਂ ਮੈਂ ਗਰਮੀ ਵਾਲਾ ਅਮਰੂਦ ਚੱਲੂਗਾ।
ਅੱਛਾ, ਗਰਮੀਆਂ ਦੇ ਸੀਜ਼ਨ 'ਚ ਜ਼ਿਆਦਾ ਪੱਕਦੇ ਨੇ।
ਆ ਦੇਖ, ਆ ਪੱਕ ਗਿਆ ਹੁਣ।
ਪੱਕ ਗਏ ਇਹ?
ਹਾਂ, ਆ ਗਿਰ ਗਿਆ ਸੀ। ਰੋਜ਼ ਖਾ ਜਾਂਦੀ ਆ ਉਹਨੂੰ, ਮੂੰਹ ਦੇ ਗਿਰ ਗਿਆ ਇਹਨੂੰ।
ਰੋਜ਼ ਖਾ ਜਾਂਦੇ ਨੇ?
ਹਾਂ, ਇੱਕ ਅਮਰੂਦ ਦੇਸੀ ਹੈ, ਉਹ ਵੀ ਛੋਟਾ ਜਿਹਾ।
ਉਹ ਤੇ ਪੂਰੇ ਲੱਗਦੇ ਹੋਣੇ ਹੈ।
ਹਾਂ, ਲਾਲ ਹੈ ਉਹ ਵੀ।
ਕਿਹੜਾ ਕਾ ਦੇਸੀ ਅਮਰੂਦ ਹੈ? ਹੈ ਲਾਲ ਅਮਰੂਦ ਤੇ ਲੈ ਲਿਖਾ ਹੋਈ ਸੰਦਾ।
ਲਾਲ। ਹਾਂ ਹੈ ਹੈ ਵੀ ਪਿੰਕ।
ਹਟ ਜਾ, ਹੌਲੀ ਹੌਲੀ।
ਆ ਜਾ, ਆ ਜਾ ਦੇਸੀ।
ਆ ਦੇਸੀ ਹੈ ਜਮਾ ਇਹ।
ਹਾਂ,
ਇਹਦੇ ਲਾਲ ਅਮਰੂਦ ਲੱਗਦੇ ਨੇ, ਉਹ ਲੱਗ ਰਿਹਾ ਜਮਾ ਲਾਲ।
ਪਿੰਕ ਪਿੰਕ ਅਰੇ
ਇਹਦੇ ਲਾਲ ਅਮਰੂਦ ਲੱਗਦੇ ਨੇ ਜਮਾ ਇਹ। ਇਹਦੀ ਵੈਰਾਈਟੀ ਵੀ ਵਧੀਆ ਹੈ, ਪੂਰਾ ਵਧੀਆ ਤਾਂ। ਇਹ ਸਰਪੇ ਤਾਂ ਨਹੀਂ ਕਰਦੇ ਤੁਸੀਂ?
ਹੂੰ ਨਾ ਆਦਾ ਮੈਂ ਹੋ ਗਿਆ ਮੈਂ ਆ ਉਧਰ ਆ ਦੇਖੋ।
ਸਰਪੇ ਖਾ ਵੀ ਜਾਂਦੇ, ਖਾ ਵੀ ਜਾਂਦੇ ਨੇ ਇਹ।
ਹੈਂ, ਹਾਂ, ਆ ਦੇਖੋ।
ਕਿੰਨਾ ਪੱਕਿਆ ਹੋਇਆ ਤਾਂ ਪੂਰਾ। ਇਹ ਤਾਂ ਹੀ ਫੁੱਟਦਾ ਨਾ, ਫੁੱਟ ਜੂਗਾ ਹੀ। ਲੈ ਫਿਰ ਤਾਂ ਨੀਚੇ ਹੋਰ ਵੀ ਡਿੱਗ ਰਹੇ ਹੋਣੇ, ਫਿਰ ਤੁਸੀਂ ਚੱਕਦੇ ਨਹੀਂ?
ਹੂੰ ਰੋਜ਼ ਚੱਕ ਲੈਂਦੇ ਆ ਰੋਜ਼ ਹੀ।
ਆ ਲਾਲ ਅਮਰੂਦ ਹੈ, ਤੋੜ ਲਈ ਇੱਕ?
ਲਾਲ ਅਮਰੂਦ ਹੈ ਇਹ,
ਇੱਕ ਲੈ ਲਈਏ?
ਪਿੰਕ ਲਾਲ ਨਿਕਲੂਗਾ ਹੈ।
ਤੋੜ ਲਈਏ
ਤੋੜ ਲਿਆ, ਘਰੇ ਦੇਖਾਂਗੇ ਆਪਾਂ ਖਾ ਕੇ। ਬਸ ਇਹਨੂੰ ਜੇਬ ਚ ਪਾ ਲੈ, ਘਰੇ ਦੇਖਾਂਗੇ ਇਹਨੂੰ।
ਇਹ ਨਿਕਲ ਹੈਗਾ ਨਾਮ ਤਾਂ ਆਏਗਾ ਲਾਲ, ਨਿਕਲੂਗਾ ਪਿੰਕ ਪਰ।
ਪਿੰਕ ਨਿਕਲੂ। ਚੱਲ ਕੋਈ ਨਹੀਂ, ਪਿੰਕ ਤੇ ਰੈੱਡ ਚ ਕੀ ਫਰਕ ਹੈ? ਆ ਜਾ ਹੁਣ ਉਧਰ ਦੇਖ ਕੇ ਜੀ, ਆ ਉਧਰ ਪੂਰਾ ਵਧੀਆ
ਲੈ ਉੱਥੇ।
ਹਲਾ ਬਸ ਹੀ ਰੱਖ ਮਾੜਾ ਜਿਹਾ ਇਹਨੂੰ ਐ ਕਰਦਾ। ਓਏ, ਇੱਕ ਉਹ ਪਿਆ ਅਮਰੂਦ, ਮੈਂ ਚੱਕ ਲਿਆ ਮੈਂ।
ਹੂੰ
ਲੈ ਲੈ ਫੜ ਇੱਕ। ਆਹ ਆ ਜਾ, ਅੱਗੇ ਹੋਰ ਦੇਖ ਕੇ ਨੇ। ਆ ਜਾ ਇੱਕ ਨੂੰ ਦੇਖਾ। ਲੱਗ ਤਾਂ ਰਹੇ ਨੇ ਅਮਰੂਦ ਬਾ- ਖਾਸੇ ਤਾਂ ਰਹੇ ਨਾ।
ਹੂੰ
ਇੱਕ ਲੈ।
ਮੈਂ ਉੱਪਰ ਕਰਦਾ।
ਕਿੰਨੇ ਲੱਗ ਰਹੇ ਨੇ ਨਾ?
ਚੱਲ ਰਿਹਾ ਹੈ।
ਚਾਰ।
ਹਾਂ, ਆ ਦੇਖੋ।
ਪੱਕ ਰਹੇ ਨੇ ਫਿਰ ਇਹ ਤਾਂ,
ਹੂੰ।
ਪਰ ਇਹ ਆਪਦੇ ਆਪ ਡਿੱਗਣਗੇ।
ਦੇਖ ਫਿਰ।
ਆ ਜਾ।
ਕਹੇ ਜਾ, ਕਹੇ ਜਾ।
ਸੱਚੀ ਲਾਲ ਹੋਏ ਅਮਰੂਦ।
ਲਾਲ ਹੈ, ਪਿੰਕ ਤਾਂ ਨਹੀਂ।